ਆਮ ਤੌਰ ਤੇ ਹਰੇਕ ਹੀ ਜਿਹੜਾ ਇਲਾਕਾ ਹੈ, ਜੇ ਪੇਂਡੂ ਹੈ ਤਾਂ ਉਹ ਦੋ ਹਲਕਿਆਂ ਦੇ ਵਿੱਚ ਵੰਡਿਆ ਹੁੰਦਾ ਜਾਂ ਜੈਲਾਂ ਕਹਿ ਦਿੰਦੇ ਆ। ਇਸੇ ਤਰ੍ਹਾਂ ਜਦੋਂ ਇੱਕ ਦੋਦਾ ਜੈਲ ਹੈ ਤੇ ਦੂਜਾ ਹੁਣ ਗਿੱਦੜਬਾਹੇ ਦੇ ਨੇੜਲੇ ਪਿੰਡਾਂ ਦੇ ਵਿੱਚ ਅਸੀਂ ਹੈਗੇ ਆ। ਇਸ ਵਕਤ ਹੁਸਨਰ ਪਿੰਡ ਹੈ, ਕਾਫੀ ਮਸ਼ਹੂਰ ਹੈ, ਗਿੱਦੜਬਾਹੇ ਦੇ ਬਿਲਕੁਲ ਨਾਲ ਪੈਂਦਾ ਹੈ ਤੇ ਇੱਥੇ ਜਿਹੜਾ ਲੋਕਾਂ ਦੇ ਵਿਚਾਰ ਜਾਣਨ ਦੇ ਲਈ ਆਏ ਆ ਖੜੇ। ਸਤਿ ਸ਼੍ਰੀ ਅਕਾਲ ਜੀ। ਉਹ ਨਹੀਂ, ਆਪਾਂ ਬੋਲਣਾ ਨਹੀਂ, ਆਪਾਂ ਤੁਹਾਨੂੰ ਕੁਝ ਹੀ ਨਹੀਂ ਪੁੱਛਦੇਗੇ। ਆਪਾਂ ਤੁਹਾਨੂੰ ਉਹ ਗੱਲਾਂ ਹੀ ਨਹੀਂ ਪੁੱਛਣੀਆਂ ਜਿਹੜੀਆਂ ਲੋਕ ਪੁੱਛਦੇ ਆ। ਮੈਨੂੰ ਐਂ ਦੱਸੋ, ਤੁਹਾਨੂੰ ਕਿੰਨੇ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ ਤੇ ਵੋਟਾਂ ਦੇ ਵਿੱਚ ਜਿਹੜੇ ਲੀਡਰ ਕਹਿ ਕੇ ਜਾਂਦੇ ਆ, ਉਹ ਕਿੰਨੇ ਕੁ ਖਰੇ ਉਤਰਦੇ ਆ?
ਕੋਈ ਖਰੇ ਨਹੀਂ ਉਤਰਦਾ ਜੀ। 50 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ। ਅੱਛਾ। ਪਾਉਣੇ ਵੀ ਅਕਾਲੀ ਪਾਰਟੀ ਨੂੰ ਹੀ ਆ।
ਹਾਂ, ਐਤਕੀ ਤਾਂ ਹੈ ਨਹੀਂਗੇ।
ਐਤਕੀ ਹੈਗੇ ਤਾਂ ਐਤਕੀ ਡਿੰਪੀ ਮਗਰ ਆਂ।
ਅੱਛਾ, ਐਤਕੀ ਡਿੰਪੀ ਮਗਰ।
ਹਾਂਜੀ।
ਅੱਛਾ, ਡਿੰਪੀ ਮਗਰ ਕਿਵੇਂ, ਵੀ ਅਕਾਲੀ ਕਰਕੇ ਜਾਂ ਕਿਵੇਂ?
ਅਕਾਲੀ ਕਰਕੇ, ਵੀ ਇਹ ਪਹਿਲਾਂ ਅਕਾਲੀਆਂ 'ਚ ਸੀ। ਅੱਛਾ। ਅਕਾਲੀ ਕਰਕੇ ਹੀ।
ਹਾਂ ਹਾਂ।
ਬਸ।
ਅੱਛਾ, ਤੇ ਕੰਮ ਜਿਹੜੇ ਨੇ ਪਿੰਡਾਂ ਦੇ ਵਿੱਚ ਤੁਹਾਡੇ ਇੱਧਰ ਸੇਮ ਸੂਮ ਦਾ ਕਾਫੀ ਇੱਧਰ ਨਹਿਰਾਂ 'ਚ ਜ਼ੋਰ ਰਿਹਾ ਹੈ। ਹੁਣ ਕੀ ਹਾਲਾਤ ਹੈ ਤੇ ਹੁਣ ਜਿਹੜੀ 2.5 ਸਾਲ ਸਰਕਾਰ ਲੰਘ ਗਈ, ਜਿਹੜੀ ਹੋ ਗਿਆ ਅੱਧਾ 2.5 ਸਾਲ, ਡਿੰਪੀ ਕਹਿੰਦਾ 2.5 ਸਾਲ ਦੇ ਦਿਓ, ਇਹ 2.5 ਸਾਲਾਂ ਦੇ ਵਿੱਚ ਕੀ ਕੁਝ ਹੋਇਆ ਇਲਾਕੇ ਦਾ?
ਕੁਝ ਵੀ ਨਹੀਂ ਹੋਇਆ, ਬਸ ਜਿਹੜੇ ਆ ਸੇਮ ਨਾਲੇ 6 ਮਹੀਨੇ ਦੇ 6 ਮਹੀਨੇ ਸਾਫ਼ ਹੋ ਜਾਂਦੇ ਆ। ਅੱਛਾ। ਹੋਰ ਸਾਨੂੰ ਕੀ ਚਾਹੀਦਾ?
ਹਾਂਜੀ।
ਹਾਂ। ਨਹੀਂ ਦਿੰਦੇ ਆ।
ਅੱਛਾ ਜੀ। ਹਾਂਜੀ, ਆਪਣੇ ਤੁਸੀਂ ਕਹਿੰਦੇ, ਅੱਛਾ ਜੀ, ਤੁਸੀਂ ਦੱਸੋ, ਇੰਨੀ ਉਮਰ ਹੋ ਗਈ, ਕੁਝ ਪੱਲੇ ਪਿਆ ਅਜੇ ਤੱਕ?
ਨਹੀਂ ਜੀ, ਸਾਡੇ ਕੋਈ ਪੱਲੇ ਨਹੀਂ ਪਾਇਆ ਕਿਸੇ ਨੇ, ਕੋਈ ਸਰਕਾਰ ਨੇ ਕੁਛ ਨਹੀਂ ਕਰਿਆ, ਕੁਛ ਆਖੀ ਜਾਣੇ ਗੱਪ ਮਾਰੀ ਜਾਣੇ।
ਅੱਛਾ, ਫਿਰ ਵੋਟਾਂ ਕੀ ਸੋਚ ਕੇ ਪਾਉਣੇ ਆਪਾਂ ਵੀ ਚੱਲ ਇਹਨੂੰ?
ਕਿ ਬਦਲਾਅ ਕਰਕੇ ਲੋਕਾਂ ਨੇ ਪਾਤਾ ਵੀ ਦੂਜੀਆਂ ਸਰਕਾਰਾਂ ਸਾਰੀਆਂ ਵੇਖ ਲਈਆਂ, ਵੀ ਇਹ ਸਰਕਾਰ ਚੰਗੀ ਆ ਜੂ।
ਅੱਛਾ ਜੀ।
ਸਾਡੇ ਝੋਨੇ ਤੇ ਲੋਕ ਵੇਖ ਲਾ, ਮਹੀਨੇ ਮਹੀਨੇ ਦੇ ਬੈਠੇ ਰੁਲੀ ਜਾਂਦੇ ਜ਼ਿਮੀਂਦਾਰ ਮੰਡੀਆਂ 'ਚ। ਇੱਥੇ ਤਿੰਨ ਵਾਰੀ ਭਗਵਾਨ, ਦੋ ਵਾਰੀ ਭਗਵੰਤ ਮਾਨ ਆ ਗਿਆ, ਉਹਨੇ ਵੀ ਨਹੀਂ ਆ ਕੇ ਝੋਨਾ ਨਹੀਂ ਚੁਕਾਇਆ ਸਾਡਾ। ਉਵੇਂ ਪਿਆ ਮੰਡੀ ਦੇ ਵਿੱਚ, ਵੇਖ ਲਓ, ਢੇਰ ਲੱਗੇ, 8-8, 10-10 ਕਿਲੋ ਕਾਟ ਤੇ ਤੋਲੀ ਜਾਂਦੇ ਆ। ਜੀ। ਜ਼ਿਮੀਂਦਾਰ ਬਹੁਤ ਦੁਖੀ ਬੈਠੇ ਆ ਜੀ।
ਨਹੀਂ, ਫਿਰ ਕਿਹਨੂੰ ਵੋਟ ਪਾਉਂਗੇ ਹੁਣ?
ਇਹ ਸਾਨੂੰ ਪਾਉਣ ਵਾਲੀ ਕੋਈ ਕਸਰ ਨਹੀਂ ਰਹੀ ਕਿਸੇ ਨੂੰ। ਹੁਣ ਤਾਂ ਯਾਰ ਸਾਡੇ ਪਾਵਾਂ ਜਿਹਨੂੰ ਪੈ ਗਈਆਂ ਬਸ। ਅੱਛਾ। ਕੋਈ ਸਾਡੀ ਇਹ ਨਹੀਂ ਗੱਲ ਵੀ ਖੁਸ਼ ਹੋਏ ਕਿਸੇ ਨੂੰ ਪਾ ਦੇ ਵੀ ਆਹ ਚੰਗਾ।
ਹਾਂ, ਹਾਂਜੀ, ਤੇ ਦੱਸੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਇਲਾਕੇ 'ਚ ਕੰਮਕਾਜ ਕੀ ਹੋਏ ਨੇ?
ਕੰਮ ਜੀ ਕੱਖ ਨਹੀਂ ਕਿਸੇ ਨੇ ਕਰਿਆ, ਬਸ ਲਾਰੇ ਲਾਈ ਜਾਂਦੇ ਸਭ ਆਹੋ। ਹਾਂ। ਕੋਈ ਕੱਖ ਨਹੀਂ ਕਰਿਆ ਨੂੰ 3 ਸਾਲ ਹੋ ਗਏ ਜੀ, ਇੱਕ ਜਮਾ ਭੋਰਾ ਨਹੀਂ ਕਰਿਆ ਨੇ ਡੱਕਾ ਇੱਕ। ਹਾਂ। ਆਸ ਮੈਂ ਇੱਥੇ ਦੋ ਡੂਢ ਡੂਢ ਮਹੀਨਾ ਹੋ ਗਿਆ ਝੋਨਾ ਚ ਰੁਲੀ ਜਾਂਦੇ ਆ। ਜੀ। ਡੱਕਾ ਇੱਕ ਨਹੀਂ ਕਰਿਆ ਕਿਸੇ ਨੇ।
ਨਹੀਂ, ਇੱਕ ਵਾਰੀ 95 ਦੇ ਵਿੱਚ ਉਦੋਂ ਵੀ ਆਈਂ ਇਲੈਕਸ਼ਨ ਆਏ ਸੀਗੇ, ਉਦੋਂ ਵੀ ਜਿਹੜਾ ਮਨਪ੍ਰੀਤ ਜਿੱਤ ਗਿਆ ਸੀਗਾ ਤੇ ਉਦੋਂ ਕਹਿੰਦੇ ਸੀਗੇ ਵੀ ਸਰਕਾਰ ਜਿਹੜੀ ਮੌਕੇ ਦੀ ਸੀ, ਬੇਅੰਤ ਸਿੰਘ ਦੀ ਸੀ, ਉਹਨੂੰ ਢਾਹ ਲਾਤੀ ਸੀਗੀ। ਹੁਣ ਕੀ ਲੱਗਦਾ ਵੀ ਤੁਹਾਨੂੰ, ਕੀ ਲੱਗਦਾ ਵੀ ਪਿੰਡਾਂ ਦੇ ਵਿੱਚ ਆਮ ਇਹੋ ਜਿਹੀਆਂ ਵੋਟਾਂ ਜਿਹੜੀਆਂ ਅੱਧ ਵਿਚਕਾਰ ਆਉਂਦੀਆਂ, ਉਹਦੇ 'ਚ ਕੰਮ ਬੜੇ ਆਉਂਦੇ ਆ, ਫੰਡ ਬੜੇ ਆਉਂਦੇ ਆ, ਕਿਵੇਂ ਆ?
ਕੰਮ ਜੀ ਕਰੇ ਆ ਜਿਹਨੇ, ਮਤਲਬ ਇਹਨਾਂ ਨੇ ਥੋੜੇ ਜਿਹੇ ਕਰੇ ਆ, ਕਾਂਗਰਸ ਵਾਲਿਆਂ ਨੇ, ਰਾਜੇ ਵੜਿੰਗ ਨੇ ਕਰੇ ਆ ਕੰਮ।
ਅੱਛਾ ਜੀ।
ਕਰੇ ਆ ਸਾਡੇ ਜੀ।
ਜਿੰਨਾ ਕਿ ਜਦੋਂ ਥੋੜਾ 3 ਕੁ ਮਹੀਨੇ ਆਈ ਸੀ, ਇਹਨਾਂ ਨੇ ਕੰਮ ਕਰੇ ਆ ਜੀ।
ਠੀਕ ਹੈ ਜੀ।
ਬਹੁਤ ਕਰਕੇ ਵਿਖਾਏ ਆ। ਪਿੰਡ 'ਚ ਬਥੇਰਾ ਹੋਇਆ ਕੰਮ ਤਾਂ, ਪਰ ਕੰਮ ਹੋਣ ਵਾਲੇ ਹੋਣ ਉਹੀ ਠੀਕ ਆ। ਪਾਰਟੀਆਂ ਤੌਰ ਤੇ ਕਿਸੇ ਦਾ ਕੰਮ ਕਰਿਆ ਉਹਨੇ, ਬਹੁਤ ਵਧੀਆ ਕੰਮ ਕਰਿਆ ਜੀ।
ਤੇ ਝੋਨੇ ਝਾਨੇ ਦਾ ਕੀ ਮਸਲਾ ਹੈ? ਪਾਣੀ
ਜੀ ਫਿਰ ਸਾਰੇ ਹੀ ਬੁਰਾ ਹਾਲ ਆ, ਫਿਰ ਕਰੀਏ ਵੀ ਕੀ? ਸਾਰੇ ਹੀ ਇਹ ਹਾਲ ਹੋਇਆ, ਇੱਕ ਥਾਂ ਥੋੜਾ ਹੀ, ਇਹ ਤਾਂ ਸਾਰੇ ਹੀ, ਇਹ ਤਾਂ ਹਜੇ ਗਿੱਦੜਬਾਹੇ ਤੇ ਮਾੜਾ ਜਿਹਾ ਵਿਕਦਾ ਤੇ ਨਹੀਂ ਤਾਂ ਬਸ ਸਾਰੇ ਹੀ ਵਿਚਾਰੇ ਚੱਕ ਚੁੱਕ ਕੇ ਗਾਂਹ ਪਿਛਾਂਹ ਕਰੀ ਜਾਂਦੇ ਆ।
ਐਤਕੀ ਮੁੰਡੇ ਖੁੰਡੇ ਕਿੱਧਰ ਆ? ਪਹਿਲਾਂ ਤਾਂ ਬਦਲਾਅ।
ਮੁੰਡਿਆਂ ਨੇ ਲਿਆਂਦਾ, ਹੁਣ ਮੁੰਡੇ ਹੀ ਰੋਂਦੇ ਆ ਸਾਰਿਆਂ ਨੂੰ ਬਾਹਲੇ ਵੀ ਅਸੀਂ ਨਵਾਂ ਆਮ ਬਲਦਾਪ ਕਰਿਆ ਸੀ। ਮੁੰਡਿਆਂ ਨੇ ਕੰਮ ਕੀਤਾ ਸਾਰਾ ਇਹ।
ਅੱਛਾ ਜੀ।
ਇਹੋ ਜਿਹੀ ਸਰਕਾਰ ਤਾਂ ਕਦੇ ਵੀ ਨਹੀਂ ਆਈ ਜੀ ਸਾਡੇ, ਜੇ ਜੀ ਹੁਣ ਸਰਕਾਰ ਐਤਕੀ ਆ ਤੀਜੇ ਨੂੰ ਵੇਖਿਆ ਸੀ।
ਹਾਂਜੀ।
ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ ਜੀ, ਪਰਚੇ ਕੱਟੀ ਜਾਂਦੇ ਆ।
ਅੱਛਾ ਜੀ।
ਹਾਂ, ਕਿਸੇ ਨੂੰ ਸੀਕ ਨਹੀਂ ਘਸਾ ਕੇ ਸਿੱਟਣ ਦਿੰਦੇ। ਪਹਿਲਾਂ 5 ਸਾਲ ਰਹੇ ਕਾਂਗਰਸ ਸਰਕਾਰ ਰਹਿ ਗਈ, ਅਕਾਲੀ ਦਲ, ਜ਼ਿਮੀਂਦਾਰ ਨੂੰ ਕੋਈ ਆਓ ਨਹੀਂ ਸੀ, ਕੋਈ ਪਰਚਾ ਨਹੀਂ ਕੱਟੀਦਾ ਸੀ। ਹੁਣ ਪਰਚੇ ਕੱਟੀਦੇ ਆ ਜੀ, ਝੋਨੇ ਮੰਡੀਆਂ 'ਚ।
ਤੇ ਫਿਰ ਇਹ ਕੀ ਮਾਹੌਲ ਰਹੂਗਾ, ਕਿਹਨੂੰ ਵੋਟਾਂ ਪੈਣਗੀਆਂ?
ਕਾਂਗਰਸ ਨੂੰ ਪਾਵਾਂਗੇ ਜੀ ਅਸੀਂ ਤਾਂ, ਰਾਜੇ ਵੜਿੰਗ ਨੂੰ।
ਠੀਕ ਹੈ।
ਹਾਂਜੀ।
ਤੇ ਸਮਝਦੇ ਹੋ ਵੀ ਕਾਂਗਰਸ ਜਾਂ ਪਹਿਲਾਂ ਕੀ ਕਹਿੰਦੇ ਅਕਾਲੀ ਦਲ ਤਾਂ ਚਲੋ ਹੈ ਹੀ ਨਹੀਂ ਐਤਕੀ, ਜਾਂ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਇੱਥੇ ਵਿਕਾਸ ਕੀਤਾ ਇਹਨਾਂ ਨੇ?
ਕੋਈ ਵਿਕਾਸ ਨਹੀਂ ਕੀਤਾ ਜੀ, ਡੱਕਾ ਇੱਕ ਵੀ ਨਹੀਂ ਕੀਤਾ। 3 ਸਾਲ ਬੀਤ ਗਏ ਜੀ, ਕੋਈ ਕੰਮ ਨਹੀਂ ਕੀਤਾ। ਨਾ ਸਾਨੂੰ ਕੋਈ ਸਹੂਲਤ ਆਈ ਹੈ, ਨਾ ਕੁਝ ਨਹੀਂ, ਕੋਈ ਨਾ ਇੱਟ ਲੱਗੀ ਹੈ, ਨਾ ਸਾਨੂੰ ਮੂੰਹਾਂ, ਨਾ ਪੁਲੀ, ਕੁਝ ਨਹੀਂ ਦਿੱਤਾ।
ਜੀ, ਮੁੱਦੇ ਕੀ ਹੈ ਖਾਸ ਇਲਾਕੇ ਦੇ?
ਸਾਡੇ ਤੇ ਇਹੀ ਮੁੱਦੇ, ਸਾਡਾ ਝੋਨਾ ਹੀ ਚੱਕਿਆ ਜਾਵੇ ਮੰਡੀਆਂ 'ਚੋਂ, ਸਾਨੂੰ ਕੋਈ ਸਹੂਲਤ ਮਿਲ ਜੇ।
ਜੀ।
ਬੁੜੀਆਂ ਨੂੰ 1000 ਰੁਪਇਆ ਆਖਿਆ ਸੀ ਮਹੀਨੇ ਦਾ, ਉਹ ਨਹੀਂ ਪਾਇਆ। 3 ਸਾਲ ਸਰਕਾਰ ਬੀਤ ਗਈ ਨਹੀਂ ਆਈ ਪੰਜੀ, ਬਹੁਤ ਘੱਟ ਵੋਟ ਪਊਗੀ।
ਜੀ। ਜੀ, ਵੋਟਾਂ ਲੋਕ ਪਾਉਣਗੇ ਜਾਂ ਘੱਟ ਪੈਣਗੀਆਂ ਐਤਕੀ?
ਵੋਟਾਂ ਤਾਂ ਪਾਉਣਗੇ ਜੀ, ਪਰ ਉਹਨਾਂ ਨਹੀਂ।
ਉਹਨਾਂ ਉਤਸ਼ਾਹ ਹੀ ਨਹੀਂ।
ਹਾਂ।
ਅੱਛਾ।
ਵੋਟਾਂ ਸ਼ਹਿਰ 'ਚੋਂ ਘੱਟ ਪੈਣਗੀਆਂ।
ਸ਼ਹਿਰ 'ਚੋਂ ਘੱਟ ਪੈਣਗੀਆਂ।
ਹਾਂਜੀ, ਪਿੰਡਾਂ 'ਚੋਂ ਪੈ ਜਾਣਗੀਆਂ ਜੀ, ਪਿੰਡਾਂ 'ਚੋਂ ਪੈ ਜਾਣਗੀਆਂ।
ਤੁਸੀਂ ਕੀ ਕਹਿੰਦੇ ਹੋ ਜੀ? ਇਲਾਕਾ ਪੂਰਾ ਭਾਈ ਨਹੀਂ, ਵੈਸੇ ਆਪਾਂ ਨਾਰਮਲ ਇਲਾਕੇ ਦੀ ਗੱਲ ਕਰਨੀ ਆ, ਆਪਾਂ ਉਹ ਗੱਲ ਨਹੀਂ, ਇਲਾਕੇ ਦਾ ਮਾਹੌਲ ਪੂਰਾ ਭਖਿਆ ਹੋਇਆ ਹੈ। ਇਲਾਕੇ ਦੇ ਲੋਕ ਕੀ ਸੋਚਦੇ ਨੇ? ਕਿਉਂਕਿ ਅੱਧ ਵਿਚਕਾਰ ਜਿਹੜੀਆਂ ਵੋਟਾਂ, ਜਿਹਨੂੰ ਆਪਾਂ ਕਹਿੰਦੇ ਉਪ ਚੋਣ ਕਹਿ ਦਿੰਦੇ ਆ, ਉਦੋਂ ਫੰਡ ਬੜੇ ਜ਼ੋਰਾਂ ਤੇ ਆਉਂਦੇ ਆ, ਸਾਰੇ ਲੀਡਰ ਸ਼ੀਡਰ ਤੁਹਾਡੀਆਂ ਗਲੀਆਂ ਨਾਲੀਆਂ ਕਹਿ ਦਿੰਦੇ ਆ ਵੀ ਉਹ ਪੰਜਾਬੀ 'ਚ ਕਹਿੰਦੇ ਨੇ ਭਾਵੇਂ ਸੁੱਥਣ ਵੀ ਸਵਾ ਲਓ ਤੇ ਭਾਵੇਂ ਚਾਦਰਾ ਹੀ ਪੜਵਾ ਲਓ।
ਕੁਛ ਨਹੀਂ ਜੀ ਕਰਿਆ, ਨਾ ਹੁਣ ਆਇਆ ਕੋਈ ਪੈਸਾ, ਕੋਈ 1 ਰੁਪਈਆ ਨਹੀਂ ਆਇਆ, ਨਾ 2.5 ਸਾਲ ਪਹਿਲਾਂ ਆਇਆ ਜਮਾਂ ਕੋਈ ਨਾਲੀ, ਨਾ ਕੋਈ ਸੂਆ, ਨਾ ਕੁਛ ਨਹੀਂ ਕਰਿਆ ਜੀ। ਤੇ ਹੁਣ ਵੀ ਕੋਈ ਫੰਡ ਨਹੀਂ ਆਇਆ। ਦੋ ਤਿੰਨ ਵਾਰੀ ਮੁੱਖ ਮੰਤਰੀ ਆ ਗਏ ਇੱਥੇ, ਪਰ ਕੋਈ ਪੈਸਾ ਨਹੀਂ ਸਾਨੂੰ ਆਇਆ, ਨਾ ਜਮਾਂ ਵੀ ਕੋਈ ਜਮਾਂ ਕਿਤੇ ਇੱਟ ਨਹੀਂ ਲੱਗੀ ਪੂਰਾ।
ਉਦੋਂ ਪਹਿਲਾਂ ਸਰਕਾਰਾਂ ਚੰਗੀਆਂ ਸੀ, ਕਾਂਗਰਸ ਦੀ ਸਰਕਾਰ ਚੰਗੀ ਸੀ, ਪਹਿਲਾਂ ਬਾਦਲ ਸਾਹਿਬ ਬਹੁਤ ਚੰਗੇ ਸੀ। ਮੁੜ ਕੇ ਫਿਰ ਰਾਜੇ ਵੜਿੰਗ ਕੰਨੀ ਹੋ ਗਏ ਜੀ ਸਾਰੇ, ਜਦੋਂ ਬਾਦਲ ਸਾਹਿਬ ਤਾਂ ਫਿਰ ਹਟ ਗਿਆ ਇੱਥੋਂ ਉਦੋਂ ਬਾਅਦ ਕੋਈ ਕੰਮ ਨਹੀਂ ਹੋਇਆ।
ਜੀ।
ਪਹਿਲਾਂ ਬਾਦਲ ਸਾਹਿਬ ਦੀ ਸਰਕਾਰ 'ਚ ਕੰਮ ਸਾਡੇ ਹੋਇਆ, ਸੇਮ ਨਾਲੀਆਂ ਕੱਢੀਆਂ, ਸੂਆ ਕੱਢਿਆ। ਮੁੜ ਕੇ ਨਹੀਂ, ਮੁੜ ਕੇ ਮਾੜੇ ਮੋਟੇ ਜੀ ਰਾਜੇ ਵੜਿੰਗ ਨੇ ਕਰਿਆ ਫਿਰ ਉਦੋਂ ਬਾਅਦ ਆ ਕੇ।
ਨਹੀਂ, ਹੁਣ ਐਤਕੀ ਫਿਰ ਬਾਦਲ ਸਾਹਿਬ ਦਾ ਪਰਿਵਾਰ ਜਿਹੜਾ ਗਾਇਬ ਹੋ ਗਿਆ, ਇੱਥੋਂ ਨਹੀਂ ਆਇਆ, ਉਹਨੂੰ ਕਿਵੇਂ ਲੈ ਕੇ ਚੱਲਦੇ?
ਉਹਨੂੰ ਫਿਰ ਜਦੋਂ ਆਪ ਆਏ ਹੀ ਨਹੀਂ, ਫਿਰ ਕੀ ਕਰੀਏ ਜੀ? ਹੁਣ ਤਾਂ ਫਿਰ ਹੋਰ ਪਾਸੇ ਵੋਟਾਂ ਪਾਉਣੀਆਂ ਪੈਣਗੀਆਂ।
ਕੀ ਸਮਝਦੇ ਹੋ ਕਿ ਗਲਤੀ ਕੀਤੀ ਉਹਨਾਂ ਨੇ ਨਾ ਆ ਕੇ?
ਹਾਂ, ਗਲਤੀ ਕੀਤੀ ਜੀ, ਬਣ ਸਕਦੇ ਸੀ ਜੇ ਉੱਠ ਖੜਦੇ ਇੱਥੇ। ਗਲਤੀ ਕਰੀ ਆ, ਬੰਦਾ ਠਾਇਆ ਨਹੀਂ ਜੀ ਕੋਈ।
ਤੁਸੀਂ ਕੀ ਕਹਿੰਦੇ ਹੋ ਵੀ ਬਾਦਲ ਸਾਹਿਬ ਪਰਿਵਾਰ ਦਾ ਜਿਹੜਾ ਸੁਖਬੀਰ ਬਾਦਲ ਹੋਰਾਂ ਦੇ ਪਰਿਵਾਰ ਦਾ, ਅਕਾਲੀ ਦਲ ਦਾ ਇੱਥੇ ਨਾ ਚੋਣਾਂ 'ਚ ਖੜੇ ਹੋਣਾ, ਕੀ ਕਹਿੰਦੇ?
ਮੈਂ ਤਾਂ ਨਾ ਚੰਗਾ ਹੀ ਖੜੇ ਹੋ ਜਾਂਦੇ। ਅੱਗੇ ਸਾਨੂੰ ਸੇਮ ਦੇ ਪੈਸੇ ਆਉਂਦੇ ਰਹਿੰਦੇ ਸੀ। ਇੱਕ ਵਾਰੀ ਕਾਂਗਰਸ ਸਰਕਾਰ 'ਚ ਵੀ ਆਏ ਆ, ਇਹਨਾਂ ਨੇ ਸਾਨੂੰ ਇੱਕ ਪੈਸਾ ਵੀ ਨਹੀਂ ਦਿੱਤਾ। ਸਾਡੇ ਵਾਹਣਾਂ 'ਚ ਪਾਣੀ ਖੜਾ, ਜਾ ਕੇ ਦੇਖ ਆ ਸਕਦੇ ਆ ਜੀ। ਕਣਕ ਮਾਰੀ ਗਈ, ਕਣਕ ਡੁੱਬ ਗਈ, ਉਹ ਨਹੀਂ ਪੈਸੇ ਆਏ ਜੀ। ਘਰਾਂ ਦੇ ਘਰ ਛੱਡ ਤੇ, ਕੋਈ ਰਾਹ ਹੀ ਨਹੀਂ ਲਿਖੇ। ਨਾ ਸਾਨੂੰ ਸੇਮ ਦਾ ਕਿਤੇ ਚੈੱਕ ਆਇਆ ਜੀ, ਕਿਤੇ ਕੋਈ ਵੀ।
ਜੀ।
ਕੋਈ ਪੰਜੀ ਨਹੀਂ ਦਿੱਤੀ ਸਾਨੂੰ।
ਜੀ, ਤੁਸੀਂ ਕੀ ਕਹਿੰਦੇ?
ਕੀ ਪੁੱਛਣਾ ਚਾਹੁੰਦੇ ਹੋ ਜੀ ਤੁਸੀਂ?
ਮੈਂ ਪੁੱਛਦਾ ਵੀ ਅਕਾਲੀ ਦਲ ਦੀ ਗੈਰ ਹਾਜ਼ਰੀ ਕੀ ਜਾਇਜ਼ ਹੈ, ਗਲਤ ਹੈ ਜਾਂ ਉਹਨਾਂ ਨੇ ਫੈਸਲਾ ਜੋ
ਜੀ, ਪਤਾ ਹੀ ਆ ਉਹਨਾਂ ਨੂੰ ਜਾਇਜ਼ ਹੀ ਹੋਊਗੀ ਵੀ ਪਤਾ ਆਪਾਂ ਵੀ ਪਿੱਛੇ ਹਟ ਜਾਓ, 2.5 ਸਾਲ ਦਾ ਕੀ ਆ, ਜੇ ਬਣ ਗਿਆ ਤਾਂ ਵੀ ਕੋਈ ਨਹੀਂ, ਨਾ ਬਣਿਆ ਤਾਂ ਵੀ ਕੋਈ ਨਹੀਂ, ਕੋਈ ਵੀ ਬਣ ਜੇ।
ਨਹੀਂ, ਪਰ ਤੁਸੀਂ ਵੀ ਸਰਦਾਰ ਸਾਹਿਬ ਚੋਣਾਂ ਲੜਦੇ ਹੋ ਪਿੰਡਾਂ 'ਚ, ਇੱਕ ਵਾਰੀ ਆਪਾਂ ਬੰਦਾ ਤੋਰਤਾ ਕਿਸੇ ਨਾਲ, ਉਹ ਮੁੜ ਕੇ ਲਾਹੁਣਾ ਬੜਾ ਔਖਾ ਹੋ ਜਾਂਦਾ, ਇੱਕ ਵਾਰੀ ਉਹਦਾ ਸਬੰਧ ਬਣ ਜਾਂਦਾ ਹੈ। ਤੇ ਹੁਣ ਜਿਹੜੇ ਅਕਾਲੀ ਸੀਗੇ ਉਹ ਤਾਂ ਫਿਰਦੇ ਆ ਨਾ ਇੱਧਰ ਉੱਧਰ ਕਰਦੇ, ਜੇ ਜਿਹਦੇ ਨਾਲ ਚੜ੍ਹ ਗਏ ਗੱਡੀ 'ਚੋਂ ਮੁੜ ਕੇ ਲਹਿ ਜਾਣਗੇ ਫਿਰ?
ਨਹੀਂ ਲੈਣਗੇ, ਹੌਲੀ ਹੌਲੀ ਆਪਦੀ ਪਾਰਟੀ ਕਰਨਗੇ ਖੜੀ, ਇਹ ਨਹੀਂ ਕੋਈ ਗੱਲ ਵੀ ਜਮਾਂ ਬਹਿ ਜਾਣਗੇ, ਕਰਨਗੇ ਖੜੀ। ਬਾਦਲ ਦੀ ਸੋਚ ਬਹੁਤ ਸੀ, ਕੋਈ ਸੁਖਬੀਰ ਵੀ ਠੀਕ ਆ ਬੰਦਾ, ਕਰਨਗੇ।
ਕਰਨਗੇ।
ਹਾਂ।
ਤੇ ਵੈਸੇ ਤੁਸੀਂ ਕੀ ਸਮਝਦੇ ਹੋ ਵੀ ਉਹਦਾ ਫੈਸਲਾ ਸਹੀ ਸੀ ਜਾਂ ਗਲਤ ਸੀ?
ਉਹ ਤਾਂ ਜੀ ਸੁਖਬੀਰ ਤਾਂ ਉੱਠ ਹੀ ਨਹੀਂ ਸਕਦਾ।
ਹਾਂ।
ਕਿਉਂ ਕੱਢਿਆ? ਪੰਥ ਨੇ ਕੱਢਤਾ ਉਹਨੂੰ, ਛੇਕਤਾ, ਤਨਖਾਹ ਲਾਤੀ ਉਹਦੇ ਤੇ, ਉੱਠ ਨਹੀਂ ਸਕਦਾ। ਨਹੀਂ ਤਾਂ ਬਣ ਜਾਂਦਾ ਐਤਕੀ ਜੇ ਉੱਠ ਖੜਦਾ ਇੱਥੇ, ਉਹਨੂੰ ਵੋਟ ਬਹੁਤ ਪੈ ਜਾਂਦੀ ਸੁਖਬੀਰ ਨੂੰ।
ਅੱਜ ਉਹ ਅਸਤੀਫਾ ਵੀ ਦੇ ਗਿਆ ਪ੍ਰਧਾਨਗੀ ਤੋਂ।
ਹਾਂਜੀ, ਹਾਂ, ਦੇਣੇ ਸੀ ਜੀ, ਫਿਰ ਜਦੋਂ ਉਹਨੇ ਮਾਫੀ ਦੇ ਦਿੱਤੀ ਨਾ ਸੱਚੇ ਸੌਦੇ ਵਾਲੇ ਨੂੰ, ਉਹਦਾ ਕਰਕੇ ਲੋਕ ਉਹਦੇ ਖਿਲਾਫ ਹੋ ਗਏ। ਆਹ ਗੱਲ ਬਣ ਗਈ। ਉਹ ਬੰਦੇ ਠੀਕ ਸੀ, ਬਾਦਲ ਪਰਿਵਾਰ ਬਹੁਤ ਵਧੀਆ ਸੀ। ਮਨਪ੍ਰੀਤ ਵੀ ਠੀਕ ਆ, ਕੋਈ ਐਡਾ ਨਹੀਂ ਮਾੜਾ। ਤੇ ਹੁਣ ਵੇਖੋ ਵੀ ਤਿੰਨਾਂ ਚੋਂ ਕਿਹੜਾ ਬਣੇ, ਪੂਰਾ ਟੱਕਰ ਦੀ ਆ ਇਹਨਾਂ ਦੀ, ਪੂਰੀ ਟੱਕਰ ਆ। ਹਾਂ, ਹਾਂ।
ਹਾਂਜੀ, ਤੁਸੀਂ ਆਪਾਂ ਬੜੇ ਹੁਸਨਰ ਪਿੰਡ ਦੇ ਜਿਹੜੇ ਸਿਆਣੇ ਬਜ਼ੁਰਗ ਬੈਠੇ ਨੇ, ਸਾਰੀਆਂ ਪਾਰਟੀ ਦੀਆਂ ਇੱਕ ਬੜੀ ਵਧੀਆ ਚੀਜ਼ ਲੱਗੀ, ਸਾਰਿਆਂ ਦੇ ਵਿਚਾਰ ਅਲੱਗ-ਅਲੱਗ ਨੇ, ਪਰ ਬੜੀ ਹਰੇਕ ਆਪਣਾ ਵਿਚਾਰ ਦੇ ਰਿਹਾ। ਇੱਕੋ ਹੀ ਗੱਲ ਫੇਰ ਸਵਾਲ ਮੈਂ ਕਰਦਾ, ਉਹੀ ਗੱਲ ਇਹਨਾਂ ਤੋਂ ਜਿਹੜਾ ਮੈਂ ਸਵਾਲ ਕੀਤਾ, ਤੁਸੀਂ ਕੀ ਸਮਝਦੇ ਹੋ ਵੀ ਅਕਾਲੀ ਦਲ ਵੱਲੋਂ ਇੱਥੇ ਕੈਂਡੀਡੇਟ ਨਾ ਉਤਾਰਨਾ ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਗਲਤ ਸੀ?
ਜੀ, ਉਹਨਾਂ ਦਾ ਜੇ ਚੰਗਾ ਹੁੰਦਾ, ਜੇ ਖੜਾ ਹੁੰਦਾ ਤਾਂ ਇਦੋਂ ਵੀ ਸਾਨੂੰ ਤਾਂ ਸੌਖਾ ਹੁੰਦਾ ਸਗੋਂ ਕੰਮ। ਹੁਣ ਫਿਰ ਉਹਨਾਂ ਦਾ ਤਾਂ ਫਿਰ ਉਧਰ ਉਹ ਆਪਣੇ ਕੇ ਅੜ ਗਏ ਉਸ ਚੱਬ ਜੀ। ਉੱਥੋਂ ਲਿਜਾ ਕਰਕੇ ਉਹਨਾਂ ਨੂੰ ਫਿਰ ਨਹੀਂ ਕੋਈ ਇਜਾਜ਼ਤ ਨਹੀਂ ਮਿਲੀ। ਉਹ ਬਣ ਸਕਦਾ।
ਹਾਂ।
ਉਹਦਾ ਸੈੱਲ ਪੁਰਾਣੇ ਬਾਦਲ ਦੇ ਬਹੁਤ ਆ, ਜਾਣ ਪਛਾਣ ਬਹੁਤ ਆ, ਬਣ ਸਕਦਾ ਸੀ ਵੋਟ ਪਾਉਣ ਦੇ।
ਨਹੀਂ, ਹੁਣ ਮਨਪ੍ਰੀਤ ਨੂੰ ਪੈ ਜੂ ਉਹ ਵੋਟ ਜਿਹੜੀ ਆ ਬਾਦਲ ਪਰਿਵਾਰ ਵਾਲੀ?
ਥੋੜ੍ਹੀ ਘਣੀ ਪੈ ਜੂਗੀ, ਜ਼ਿਆਦਾ ਤਾਂ ਨਹੀਂ ਪੈਂਦੀ, ਪਰ ਪੈ ਜ਼ਰੂਰ ਜਾਊ।
ਪੈ ਜੂਗੀ?
ਹਾਂ।
ਵੋਟ ਪਊਗੀ।
ਪਊਗੀ?
ਪਊਗੀ।
ਅੱਛਾ, ਵੀ ਪਰਿਵਾਰ ਕਰਕੇ, ਬਾਦਲ ਪਰਿਵਾਰ ਵਾਲੀ ਵੋਟ।
ਕੰਮ ਕਰੇ ਆ ਫਿਰ, ਪੁਰਾਣਾ ਵੋਟ ਨਾ।
ਹਾਂ।
ਕੰਮ ਕਰੇ ਆ। ਫਿਰ ਸਾਡੇ ਤਾਂ ਕੰਮ ਬਹੁਤ ਜ਼ਿਆਦਾ ਹੀ ਕਰੇ ਸੀ ਉਹਨੇ।
ਅੱਛਾ।
ਇਲਾਕਾ ਕਰਕੇ ਕੰਮ ਬਹੁਤ ਸੁੱਖ ਵਧੀਆ ਕਰੇ ਸੀ। ਫਿਰ ਹੁਣ ਕਰੀਏ ਕੀ, ਫਿਰ ਉੱਠੇ ਹੀ ਨਹੀਂ।
ਹੁਣ ਗੱਲ ਫਿਰ ਉਹੀ ਆਉਂਦੀ ਹੈ ਸਾਰਿਆਂ ਨਾਲ ਵੀ ਜਿਹੜਾ ਇੱਥੋਂ ਦਾ ਅਕਾਲੀ ਦਲ ਦਾ ਨਾ ਖੜ੍ਹੇ ਹੋਣਾ ਇੱਥੋਂ ਦੇ, ਕਿਉਂਕਿ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਦੁੱਖ ਹੈ, ਮਲਾਲ ਹੈ ਕਿ ਚਲੋ ਸੁਖਬੀਰ ਬਾਦਲ ਨਾ ਖੜ੍ਹਾ ਹੁੰਦਾ, ਕੈਂਡੀਡੇਟ ਖੜ੍ਹਾ ਕਰ ਦਿੰਦਾ। ਵੋਟ ਹੁਣ ਵੰਡੀ ਜਾਣੀ ਹੈ ਅਕਾਲੀ ਦਲ ਦੀ। ਇਸ ਵੰਡੀ ਗਈ ਵੋਟ ਦੇ ਉੱਤੇ ਤੁਸੀਂ ਕੀ ਕਹੋਗੇ? ਜਿਹੜੀ ਵੋਟ ਵੰਡੀ ਜਾਊਗੀ, ਇਹ ਇਕੱਠੀ ਹੋ ਜਾਊਗੀ ਜੀ? ਹੈਂ?
ਜੀ ਵੋਟ ਇਹ।
ਹੈਂ?
ਇੱਕ ਪਾਸੇ ਨਹੀਂ ਜਾਂਦੀ ਵੋਟ ਇਹ।
ਅੱਛਾ।
ਇਹ ਵੰਡ ਕੇ ਜਾਊਗੀ।
ਵੰਡ ਕੇ।
ਹਾਂ, ਕੁਛ ਆਮ ਨੂੰ ਪੈ ਜਾਊਗੀ, ਕੁਛ ਜਿਹੜੀ ਕਾਂਗਰਸ ਸਰਕਾਰ ਹੈ ਇਹਨੂੰ ਪੈ ਜਾਊਗੀ।
ਠੀਕ ਹੈ ਜੀ।
ਕੁਛ ਮਨਪ੍ਰੀਤ ਲੈ ਜਾਊ। ਬਸ।
ਅੱਛਾ, ਇੱਕ ਚੀਜ਼ ਦੱਸੋ ਵੀ ਜਿਹੜੀ ਵੋਟ ਖਿੱਲਰ ਗਈ, ਹੁਣ ਤੂੜੀ ਦੀ ਪੰਡ ਇੱਕ ਵਾਰੀ ਖੁੱਲ੍ਹ ਗਈ ਸਿਰ ਤੇ ਤਾਂ ਉਹ ਪੂਰੀ ਤਾਂ ਪੰਡ ਇਕੱਠੀ ਹੁੰਦੀ ਨਹੀਂ। ਇਕੱਠੀ ਹੋ ਜਾਊਗੀ?
ਨਹੀਂ ਹੁੰਦੀ ਜੀ।
ਹਾਂ।
ਜਮਾ ਹੀ ਨਹੀਂ।
ਓਨੀ ਵੋਟ ਨਹੀਂ ਰਹਿਣੀ ਫਿਰ?
ਓਨੀ ਨਹੀਂ ਰਹਿਣੀ, ਹਾਂ, ਇਹ ਤਾਂ ਹੈ। ਤੇ ਮੈਂ ਤਾਂ ਨਾ ਜੀ ਆਮ ਵੀ ਕੀ ਸ਼ਾਇਦ ਬਿਜਲੀ ਦੇ ਬਿੱਲ 600 ਯੂਨਿਟ ਮਾਫ਼ ਕੀਤੀ ਹੈ, ਇਹ ਵੀ ਚੰਗਾ ਕਿਸਾਨਾਂ ਦਾ ਫਾਇਦਾ ਕੀਤਾ। ਬਿਜਲੀ ਆਉਂਦੀ ਹੈ, ਸਾਡੇ ਨਹੀਂ ਜਾਂਦੀ, ਐਵੇਂ ਆਖੀਏ 24 ਘੰਟੇ ਰਹਿੰਦੀ ਹੈ।
ਹੁਣ ਸੋਚੋ, ਕੀ ਸੋਚ ਕੇ ਪਾਓਗੇ? ਇੱਕ ਪਾਸੇ ਮਸਲਾ ਹੈ ਡਾਇਆ ਦਾ, ਇੱਕ ਪਾਸੇ ਮਸਲਾ ਹੈ ਝੋਨਾ ਨਾ ਚੱਕਣ ਦਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਬਿਜਲੀ ਆ ਗਈ, ਇੱਕ ਪਾਸੇ ਕਹਿੰਦੇ ਹੋ ਮਨਪ੍ਰੀਤ ਨੇ ਵੀ ਕੰਮ ਕੀਤੇ ਆ। ਇਹ ਹੁਣ ਕੀ, ਕਿਹੜੇ ਭੰਬਲ ਭੂਸੇ 'ਚ?
ਇਹ ਹੀ ਅੱਡੋ ਅੱਡੀ ਵੰਡੇ ਆ, ਜਿਹੜਾ ਬੰਦਾ ਪਾਰਟੀ ਨਾਲ ਜੁੜਿਆ ਪੁਰਾਣਾ, ਉਹ ਤਾਂ ਉੱਧਰ ਹੀ ਜਾਊਗਾ। ਜਿਹੜਾ ਬੰਦਾ ਕਿਸੇ ਪਾਸੇ ਵੀ ਨਹੀਂ, ਉਹ ਵੋਟ ਹੋ ਸਕਦਾ ਆਜ਼ਾਦ ਉਮੀਦਵਾਰ ਨੂੰ ਪਾ ਦੇ।
ਨਿਆਮੀ ਵਾਲੇ ਨੂੰ।
ਹਾਂ, ਨਿਆਮੀ ਵਾਲੇ ਨੂੰ, ਜਾਂ ਕਿਉਂ ਉਹਦਾ ਦਿਲ ਨਹੀਂ ਖੜ੍ਹਾ ਕਿਤੇ ਵੀ, ਵੀ ਆ ਕਿਹਨੂੰ ਪਾਵਾਂ, ਇਹ ਤਾਂ ਵੇਖੇ ਆ ਸਾਰੇ ਅਸੀਂ ਤਾਂ। 60 ਸਾਲ ਹੋ ਗਏ ਵੇਂਹਦਿਆਂ ਨੂੰ ਸਾਨੂੰ ਤਾਂ।
ਫਿਰ ਹਾਰ ਜਿੱਤ ਤਾਂ ਫਿਰ ਨਹੀਂ ਲੱਗਦਾ।
ਨਹੀਂ ਪਤਾ ਲੱਗਦਾ। ਹਾਰ ਜਿੱਤ ਦਾ ਨਹੀਂ ਪਤਾ ਜੀ। ਕੁਛ ਕਹਿ ਨਹੀਂ ਸਕਦੇ ਵੀ ਕਿਹੜਾ ਜਿੱਤੂਗਾ।
ਦੋਵਾਂ ਦਾ ਕਿਹਦਾ ਕਿਹਦਾ?
ਡਿੰਪੀ ਦਾ ਤੇ ਰਾਜੇ ਵੜਿੰਗ ਦਾ।
ਠੀਕ ਹੈ, ਪੂਰਾ ਫਸਵਾਂ।
ਪੱਕਾ ਟੱਕਰ ਪੂਰੀ ਲੱਗੀ ਹੈ ਕਾਂਟੇ ਦੀ।
ਹਾਂ।
ਬਸ ਇਹਨਾਂ ਦੋਨਾਂ ਚੋਂ।
ਜੀ, ਸੋ ਹੁਸਨਰ ਪਿੰਡ ਦੇ ਵਿੱਚੋਂ ਇੱਕ ਚੀਜ਼ ਆਈ ਹੈ ਕਿ ਫਸਵਾਂ ਮੁਕਾਬਲਾ ਹੈ। ਕਹਿੰਦੇ ਪਾਸੜ ਜਿਹੜਾ ਕਿਹੜੇ ਪਾਸੇ ਝੁਕ ਜੇ, ਉਤਲੀ ਸੂਈ ਆ ਜਿਹੜੀ, ਉਹ ਜਦੋਂ ਆਪਣੇ ਧੜੀਆਂ ਤੋਲਦੇ ਹੁੰਦੇ ਸੀ, ਕਣਕ ਤੋਲਦੇ ਹੁੰਦੇ ਸੀ, ਕਿਤੇ ਇੱਧਰ ਤੇ ਕਿਤੇ ਇੱਧਰ, ਮੁੱਠੀ ਇੱਧਰੋਂ ਭਰ ਕੇ ਇੱਧਰ ਤੇ ਮੁੱਠੀ ਇੱਧਰੋਂ ਭਰ ਕੇ ਇੱਧਰ। ਹੁਣ ਉਹ ਮੁੱਠੀ ਨੇ ਕੰਮ ਕਰਨਾ ਸਾਰਾ।